ਹੋ ਰੱਬ ਦੀ ਸੰਬੋਲਾ ਨਾ ਮੈਂ ਝੂਠ ਝੱਲੀਏ, ਰੈੱਡ ਰੰਗ ਕਰੇ ਤੈਨੂੰ ਸ਼ੂਟ ਬੱਲੀਏ। ਉੱਡਦਾ ਹਵਾ 'ਚ ਤੇਰਾ ਡੋਰੀਆ ਹਰਾ, ਹੋ ਮਿਲਣੇ ਸ਼ਰਾਰਾ ਤੇਰੇ ਜੱਚਦਾ ਬੜਾ, ਮਿਲਣੇ ਸ਼ਰਾਰਾ ਤੇਰੇ ਜੱਚਦਾ ਬੜਾ, ਹੈ ਨੀ ਜੱਚਦਾ ਬੜਾ। ਹੋ ਸਾਰੇ ਵਿਆਹ ਦੇ ਵਿੱਚੋਂ ਕੱਲੀ ਤੂੰ ਹੀ ਫੱਬਦੀ, ਸਾਡੇ ਦਿਲ ਉੱਤੇ ਤੰਦੀ ਦੀ ਗਲੇਲ ਵੱਜਦੀ। ਸਾਰੇ ਵਿਆਹ ਦੇ ਵਿੱਚੋਂ ਕੱਲੀ ਤੂੰ ਹੀ ਫੱਬਦੀ, ਸਾਡੇ ਦਿਲ ਉੱਤੇ ਤੰਦੀ ਦੀ ਗਲੇਲ ਵੱਜਦੀ। ਹੋ ਰੱਖ ਲੈ ਨਿਸ਼ਾਨੀ ਸਾਡੀ ਸਾਂਭ ਕੇ ਕੜਾ, ਮਿਲਣੇ ਸ਼ਰਾਰਾ ਤੇਰੇ ਜੱਚਦਾ ਬੜਾ, ਮਿਲਣੇ ਸ਼ਰਾਰਾ ਤੇਰੇ ਜੱਚਦਾ ਬੜਾ। ਹੋ ਨੱਚਦੀ ਗਿੱਧੇ ਚ ਨੀ ਤੂੰ ਜਾਗੋ ਚੱਕ ਕੇ, ਬੋਲੀ ਛੜਿਆਂ ਨੂੰ ਪਾਉਣੀ ਏ ਤੂੰ ਹੱਸ ਹੱਸ ਕੇ। ਨੱਚਦੀ ਗਿੱਧੇ ਚ ਨੀ ਤੂੰ ਜਾਗੋ ਚੱਕ ਕੇ, ਬੋਲੀ ਛੜਿਆਂ ਨੂੰ ਪਾਉਣੀ ਏ ਤੂੰ ਹੱਸ ਹੱਸ ਕੇ। ਤੈਨੂੰ ਦੇਊਗਾ ਜਵਾਬ ਸਿੱਧੂ ਕੋਲੇ ਨੀ ਖੜਾ, ਮਿਲਣੇ ਸ਼ਰਾਰਾ ਤੇਰੇ ਜੱਚਦਾ ਬੜਾ, ਮਿਲਣੇ ਸ਼ਰਾਰਾ ਤੇਰੇ ਜੱਚਦਾ ਬੜਾ। ਸਾਬੋ ਤਲਵੰਡੀ ਵਾਲਾ ਗੀਤਕਾਰ ਨੀ, ਅਨਪੜ੍ਹ ਸਿੱਧੂ ਤੈਨੂੰ ਕਰੇ ਪਿਆਰ ਨੀ। ਹੋ ਮੈਰਿਜ ਕਰਾ ਲਾ ਕਿਤੇ ਰਹਿ ਜੇ ਨਾ ਛੜਾ, ਮਿਲਣੇ ਸ਼ਰਾਰਾ ਤੇਰੇ ਜੱਚਦਾ ਬੜਾ, ਮਿਲਣੇ ਸ਼ਰਾਰਾ ਤੇਰੇ ਜੱਚਦਾ ਬੜਾ।